ਹੈਲੋ ਦੋਸਤੋ, ਕੀ ਹਾਲ ਚਾਲ ਹੈ ਆਪਕਾ? ਠੀਕ ਠਾਕ ਹੋ? ਤੇ ਆਪਾਂ ਅੱਜ ਪਲੋ ਫੇਰਨ ਆ। ਆਹ ਵੇਖੋ, ਆਪਣਾ ਟਰੈਕਟਰ ਜਿਹੜਾ ਵਗਣ ਡਿਆ ਵਾ। ਇੱਧਰ ਵੇਖੋ, ਅੱਜ ਆਪਾਂ ਪਲੋ ਡਏ ਫੇਰਨ। ਹਾਂਜੀ, ਮੈਂ ਪਲੋ ਫੇਰ ਲਗੇ, ਵਿੱਚੋਂ ਮਿੱਟੀ ਕੱਢ ਦਈਏ ਪਲੋਆਂ 'ਚ। ਹਾਂਜੀ, ਆਹ ਵੇਖੋ ਜੀ, ਕਿਤਨੇ ਡੂੰਘੇ ਗਏ ਹਲ ਆਪਣੇ। ਵੇਖੋ ਇੱਧਰ। ਹਾਂਜੀ, ਹਲ ਬਹੁਤ ਡੂੰਘੇ ਜਾ ਰਹੇ ਆ। ਇਹ ਵੇਖੋ ਜੀ, ਆਪਣੇ ਹਲ ਜਿਹੜੇ ਬਹੁਤ ਜ਼ਿਆਦਾ ਡੂੰਘੇ ਜਾ ਰਹੇ ਆ। ਇੱਧਰ ਵੇਖੋ ਜੀ, ਆਪਾਂ ਤੁਹਾਨੂੰ ਉੱਧਰ ਕਿਹਾ ਸੀ ਚੈਨਲ ਦੇ ਵਿੱਚ ਆਪਾਂ ਪਲੋ ਮਾਰਦੇ ਆ ਪੈਲੀ ਦੇ ਵਿੱਚ, ਤੇ ਪਲੋ ਆਪਾਂ ਮਾਰਨੇ ਅੱਜ ਆਪਾਂ। ਹਾਂਜੀ, ਪਲੋ ਜਿਹੜਾ ਆਪਾਂ ਬਹੁਤ ਜ਼ਿਆਦਾ ਮਾਰ ਰਹੇ ਆ। ਆਪਣੀ ਆਪਣੀ ਪੈਲੀ ਦੇ ਵਿੱਚ ਬੰਗਲੇ ਆ ਗਏ ਨੇ। ਆਹ ਚਿੜੀਆਂ ਉੱਡਦੀਆਂ ਫਿਰਦੀਆਂ ਵਾ। ਇੱਧਰ ਵੇਖੋ ਜੀ, ਆਸਮਾਨ ਆਪਣਾ ਕਿੱਡਾ ਵਧੀਆ ਆਸਮਾਨ ਆ। ਚਿੜੀਆਂ ਬਹੁਤ ਜ਼ਿਆਦਾ ਤੁਰੀਆਂ ਫਿਰਦੀਆਂ ਨੇ। ਹਾਂਜੀ, ਇੱਧਰ ਵੇਖੋ ਜੀ, ਮਿੱਟੀ ਇਹ ਪੁੱਟ ਪੁੱਟ ਸੁੱਟੀ ਜਾਂਦਾ ਜੀ, ਪੁੱਟ ਪੁੱਟ ਕੇ ਹੀ। ਹਾਂਜੀ ਜੀ, ਆ ਇੱਧਰ ਵੇਖੋ ਜੀ, ਇੱਧਰ ਵੇਖੋ ਕਿੱਦਾਂ ਮਿੱਟੀ ਪੁੱਟ ਪੁੱਟ ਕੇ ਸੁੱਟੀ ਜਾਂਦੀ, ਦੇਖੋ। ਹਾਂਜੀ, ਮਿੱਟੀ ਜਿਹੜੀ ਆ ਬਹੁਤ ਪੁੱਟ ਪੁੱਟ ਕੇ ਸੁੱਟਦਾ ਜੀ ਆਪਣੀ ਟਰੈਕਟਰ। ਤੇ ਪਹਿਲਾਂ ਆਪਾਂ ਫੱਟੀ ਰੱਖੀ ਉਹਦੇ ਉੱਤੇ, ਪਰ ਨਹੀਂ ਗੱਲ ਜਿਹੜੀ ਬਣੀ। ਪਹਿਲਾਂ ਅਸੀਂ ਟਾਪ ਲਿੰਕ ਉੱਤੇ ਰੱਖੀ ਸੀ, ਪਰ ਨਹੀਂ ਗੱਲ ਜਿਹੜੀ ਉਹ ਬਣੀ ਜੀ। ਹਾਂਜੀ, ਤੇ ਤੁਹਾਨੂੰ ਮੈਂ ਹੁਣ ਤੁਹਾਨੂੰ ਦਿਖਾਉਂਦਾ ਆਪਣਾ ਕਮਾਦ। ਹੁਣ ਮੈਂ ਲਾਗੇ ਆਪਣੇ ਪੈਲੀ ਲਈ ਆਪਾਂ ਠੇਕੇ ਤੇ ਲੈ ਲਈ ਪੈਲੀ ਆਪਾਂ। ਇੱਕ ਬੰਦਾ ਸੀ ਆਪਣਾ ਉਹ, ਹੁਣ ਆਪਾਂ ਉਹ ਤੋਂ ਠੇਕੇ ਲੈ ਲਈ ਪੈਲੀ। ਹਾਂਜੀ, ਆਹ ਆਪਾਂ ਆਪਣੀ ਪੈਲੀ ਨਾਲ ਹੀ, ਆਪਣੀ ਪੈਲੀ ਦੇ ਨਾਲ ਹੀ ਪੈਲੀ ਆ ਉਹਦੀ।
ਆਵੇ ਆ ਆਹ ਉਹਦੀ ਪੈਲੀ ਆ, ਉਹਦੇ ਬੂਝੇ ਵੇਖੋ ਕਿੱਦਾਂ ਹੈਗੇ ਹੋਏ ਆ। ਹੁਣ ਇਹ ਆਪਾਂ ਬੂਹੇ ਪੁੱਟ ਕੇ ਆਪਾਂ ਉਹਨੂੰ ਭਾਊ ਨੂੰ ਆਪਾਂ ਪੈਲੀ ਬਣਾ ਕੇ ਦੇਣੀ ਆ ਵਿਚਾਰੇ ਦੀ। ਮਾਤੜ ਬੰਦਾ ਸੀ ਵਿਚਾਰਾ। ਮੈਂ ਕਿਹਾ ਵੀਡੀਓ ਬਣਾ ਕੇ ਪਾ ਦਈਏ। ਤੇ ਇੱਧਰ ਵੇਖੋ, ਉਹ ਥਾਂ ਜਿਹੜਾ ਵਾ ਇਹਦਾ ਧੂੜੀ ਜਿਹੜੀ ਆ ਉਹ ਜਿਹੜੀ ਇਹਦੀ ਮਾੜੀ ਜੀ ਕੰਮ ਖਰਾਬ ਹੋਇਆ ਇਹਦਾ। ਤੇ ਬਾਕੀ ਇਹਦੀ ਪੈਲੀ ਸਹੀ ਆ। ਆਵੇ ਆੜੀ ਆਵੇ ਆੜੀ, ਇਹ ਆਪਾਂ ਪੈਲੀ ਆਪਾਂ ਰੱਖ ਲਈ ਆ ਹੁਣ। ਹਾਂਜੀ, ਹੁਣ ਇਹਨੂੰ ਪੁੱਟ ਪੈਲੀ ਵਾਹ ਕੇ ਭਰ ਕੇ ਪਰਸੋਂ ਨੂੰ ਵਾਹ ਕੇ ਆਪਾਂ ਪੈਲੀ ਆਪਾਂ ਕਰ ਦੇਣਾ ਕੰਮ। ਪੈਲੀ ਪੂਲੀ ਵਾਹ ਕੇ ਇਹਨੂੰ ਟੱਲੀ ਕਰ ਦੇਣਾ ਆਪਾਂ। ਤੇ ਆਹ ਵੇਖੋ ਜੀ, ਆਪਣਾ ਨਾ ਰੁੱਖ ਸੁੱਕ ਗਿਆ ਆਪਣਾ, ਵੇਖੋ ਇੱਧਰ। ਬੜੀ ਮੌਜ ਹੁੰਦੀ ਸੀ ਇਹਦੀ ਕੁੜੀਆ, ਰੁੱਖ ਹੀ ਸੁੱਕ ਗਿਆ ਆਪਣਾ ਜੀ। ਹਾਂਜੀ, ਰੁੱਖ ਜਿਹੜਾ ਵਾ ਬਹੁਤ ਜ਼ਿਆਦਾ ਸੁੱਕ ਗਿਆ। ਤੇ ਆਹ ਵੇਖੋ, ਆਪਾਂ ਕੱਲ੍ਹ ਬੰਨੇ ਬੰਨੇ ਵੱਢੇ ਇਹਦੇ ਕਮਾਦ ਦੇ। ਤੇ ਆਹ ਕਮਾਦ ਆਪਣਾ ਵੇਖੋ ਹੋਇਆ ਵਾ, ਇਹ ਕਮਾਦ ਡਿਆ ਨਿਕਲਣਾ। ਇਹ ਕਮਾਦ ਆਪਣਾ ਬਹੁਤ ਜ਼ਿਆਦਾ ਡਿਆ ਨਿਕਲਣਾ। ਹਾਂਜੀ, ਕਮਾਦ ਜਿਹੜਾ ਵਾ ਹੌਲੀ ਹੌਲੀ ਕਮਾਦ ਜਿਹੜਾ ਵਾ ਨਿਕਲੂਗਾ। ਤੇ ਹੁਣ ਆਪਾਂ ਭਲਕੇ ਪਰਸੋਂ ਪਟਾਵੀਆਂ ਲਾ ਦੂਜੀਆਂ ਫੇਰਨੀਆਂ ਆਪਾਂ ਪਲੋ ਪਲੋ ਆਪਾਂ ਫੇਰਾਂਗੇ। ਹਾਂਜੀ, ਪਲੋ ਆਪਾਂ ਫੇਰਨੇ ਆ ਤੇ ਦੂਜੀ ਫੇਰਾਂਗੇ ਪਟਾ, ਪਲੋ ਫੇਰਾਂਗੇ ਵਿੱਚ, ਦੂਜਾ ਫੇਰਾਂਗੇ ਤਰਫਾਲੀਆਂ ਹੁੰਦੀਆਂ ਵਾ, ਉਹ ਵੀ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗੇ ਤੁਹਾਨੂੰ ਅਸੀਂ ਵੀ ਕਿੱਦਾਂ ਪਟਾਵੀਆਂ ਲਾ ਫੇਰੀ ਦੀਆਂ ਵਾ। ਹਾਂਜੀ।